ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਨੌ ਜਨਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਜਿਹੜਾ ਸਮਾਂ ਦੋਸਤੋ ਤਕਰੀਬਨ ਦੁਪਹਿਰ ਦਾ ਦੋ ਵਜੇ ਦਾ ਸਮਾਂ ਹੈਗਾ। ਇਸ ਘਰ ਤੋਂ ਦੋਸਤੋ ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ, ਖਾਸ ਤੌਰ ਤੇ ਵੀਰ ਗੁਰਸੇਵਕ ਸਿੰਘ ਓਨਰ ਨੇ, ਤੇ ਜਿਹੜਾ ਦੋਸਤੋ ਕੰਮ ਹੈਗਾ ਖਾਸ ਤੌਰ ਤੇ ਪਸ਼ੂ ਵਪਾਰ ਦਾ ਕੰਮ ਆ। ਤੇ ਐਨੀਮਲ ਆਪਾਂ ਪਹਿਲੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਦਿਖਾਈਆਂ ਸੀਗੀਆਂ, ਤੇ ਅੱਜ ਤਕਰੀਬਨ ਦੋਸਤੋ ਦੋ ਵਹਿੜਾਂ ਨਵੀਆਂ ਨੇ ਤੇ ਇੱਕ ਵਹਿੜ ਤੁਹਾਨੂੰ ਇੱਕ ਜਿਹੜੀ ਪਹਿਲੀ ਪਿਛਲੀ ਵੀਡੀਓ ਦੇ ਵਿੱਚ ਆਪਾਂ ਕਵਰ ਕੀਤੀ ਸੀ, ਉਹ ਵੀਡੀਓ ਜਿਹੜੀ ਵਹਿੜ ਹੈਗੀ ਉਹ ਵੀ ਵੇਖਣ ਦੇ ਵਿੱਚ ਮਿਲੇਗੀ। ਪਿੰਡ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਜਿਹੜਾ ਇਸ ਪਿੰਡ ਨੂੰ ਤਰਨਤਾਰਨ ਸਾਹਿਬ ਲੱਗਦਾ ਹੈਗਾ ਜੀ। ਜੇਕਰ ਆਪਾਂ ਦੋਸਤੋ ਤਰਨਤਾਰਨ ਦੀ ਦੂਰੀ ਦੇਖੀਏ ਤੇ ਪੱਚੀ ਕਿਲੋਮੀਟਰ ਦੀ ਦੂਰੀ ਹੈਗੀ ਆ। ਖਡੂਰ ਸਾਹਿਬ ਤਕਰੀਬਨ ਸੱਤ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਹੈਗਾ ਜੀ, ਤੇ ਫਤਿਹਾਬਾਦ ਤਕਰੀਬਨ ਪੰਜ ਕਿਲੋਮੀਟਰ ਹੈਗਾ ਗੋਇੰਦਵਾਲ ਸਾਹਿਬ ਤੋਂ। ਖਾਸ ਤੌਰ ਤੇ ਵਿਜ਼ਿਟ ਤੁਹਾਨੂੰ ਗੋਇੰਦਵਾਲ ਸਾਹਿਬ ਕਰਨੀ ਪਵੇਗੀ। ਤੇ ਵੀਰ ਗੁਰਸੇਵਕ ਸਿੰਘ ਓਨਰ ਨੇ, ਤੇ ਖਾਸ ਤੌਰ ਤੇ ਜਿਹੜਾ ਵਹਿੜਾਂ ਦਾ ਕੰਮ ਵੀਰ ਕਰਦਾ ਵਪਾਰ, ਤੇ ਵਹਿੜਾਂ ਜਿਹੜੀਆਂ ਦੋਸਤੋ ਐਚ ਐਫ ਦੇ ਵਿੱਚ, ਜਰਸੀ ਦੇ ਵਿੱਚ ਵੀ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਣਗੀਆਂ। ਵਹਿੜਾਂ ਕਾਫੀ ਵੇਚੀਆਂ ਵੀ ਹੈਗੀਆਂ ਨੇ ਹਰ ਇੱਕ ਬਰੀਡ ਦੇ ਵਿੱਚ। ਹੁਣ ਮੌਜੂਦਾ ਜਿਹੜੀਆਂ ਤਿੰਨ ਵਹਿੜਾਂ ਹੋਣਗੀਆਂ, ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਈ ਗੁਰਸੇਵਕ ਨਾਲ ਗੱਲਬਾਤ ਕਰਕੇ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵਹਿੜਾਂ ਦੋਸਤੋ ਦੋ ਤਾਂ ਬਿਲਕੁਲ ਜਿਹੜੀਆਂ ਤਾਜ਼ੀਆਂ ਸੂਈਆਂ ਸਵਾਈਆਂ ਨੇ, ਇੱਕ ਵਹਿੜ ਤਕਰੀਬਨ ਬਿਨ ਬੱਚੇ ਤੋਂ ਆ। ਇਨਫੋਰਮੇਸ਼ਨ ਆਪਾਂ ਲੈ ਕੇ ਵੀਰ ਤੋਂ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਚੱਲਦੇ ਹਾਂ ਵੀਰ ਗੁਰਸੇਵਕ ਦੇ ਕੋਲ। ਸਭ ਤੋਂ ਪਹਿਲਾਂ ਵੀਰ ਗੁਰਸੇਵਕ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕੀ ਹਾਲ ਵੀਰ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਹਾਂਜੀ ਹਾਂਜੀ ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ ਵੀਰ ਜੀ? ਹੋਰ
ਠੀਕ ਆ ਗੁਰਸੇਵਕ ਵੀਰੇ, ਪਹਿਲਾਂ ਇੱਕ ਵਹਿੜ ਪਾਈ ਸੀ ਆਪਾਂ, ਉਹ ਸੇਲ ਉਹ ਹੋ ਗਈ ਸੀ ਨਾ ਜਿਹੜੀ?
ਉਹ ਭਾਜੀ ਉਦੋਂ ਹੀ ਹੋ ਗਈ ਜਦੋਂ ਆਪਾਂ ਵੀਡੀਓ ਪਾਈ ਆ ਨਾ, ਉਸੇ ਵੇਲੇ ਫੋਨ ਦੇ ਉੱਤੇ ਹੀ ਹੋ ਗਈ ਆ ਤੇ ਵੀਰ ਉਹਨਾਂ ਨੇ ਫੋਨ ਤੇ ਮੰਗਾ ਲਈ ਆ ਤੇ ਉਦੋਂ ਹੀ ਆਪਾਂ ਉੱਥੇ ਵੀਰ ਉਹਨਾਂ ਨੇ ਅਗਲੇ ਦਿਨ ਹੀ ਲੈ ਗਏ ਆ।
ਹਾਂਜੀ ਠੀਕ ਆ ਜੀ, ਠੀਕ ਆ ਜੀ।
ਹਾਂਜੀ
ਤੇ ਫਿਲਹਾਲ ਵੀਰ ਜੀ ਹੁਣ ਦੋ ਵਹਿੜਾਂ ਤਾਂ ਆ ਗਈਆਂ ਆਪਣੇ ਕੋਲ ਨਵੀਆਂ ਜੀ, ਹੈ ਜੀ?
ਹਾਂਜੀ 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 ਵੀਰ ਜੀ।
ਤੇ ਤੀਜੀ ਆਪਣੇ ਕੋਲ ਤੀਹ ਕਿੱਲੋ ਵਾਲੀ ਆ, ਉਹ ਵੀ ਹਜੇ ਮਤਲਬ ਖੜੀ ਆ ਵਹਿੜ।
ਹਾਂਜੀ, ਉਹ ਤੀਹ ਕਿਲੋ ਵਾਲੀ ਉਹ ਖੜੀ ਆ, ਫੋਨ ਲਾਉਂਦੇ ਆ ਵੀਰ।
ਤੇ ਸੌਦਾ ਤੁਸੀਂ ਆਖਿਆ ਸੀ ਵੀ ਸ਼ਾਇਦ ਕੋਈ ਸਾਈ ਵਧਾਈ ਦੂਰੋਂ ਹੁੰਦੀ ਸੀ, ਪਰ ਦੂਰ ਦਾ ਸਫ਼ਰ ਸੀ।
ਹਾਂ, ਉਹਨਾਂ ਨੇ ਵੀ ਦੂਰ ਦਾ ਕਰਕੇ ਵੀ ਜਿੱਦਾਂ ਵੀ ਆ ਵੇਖੋ, ਅਗਲੇ ਨੇ ਤੇ ਕਿਰਾਇਆ ਭਾੜਾ ਵੇਖ ਕੇ ਕਰਨਾ ਵਾ।
ਬਿਲਕੁਲ ਜੀ
ਤੇ ਚਲੋ ਜੇ ਕੋਈ ਕਰੂਗਾ ਵੀਰ, ਕਰਾਂਗੇ ਮਾਨ ਤਾਨ।
ਜੀ,
ਆਪਾਂ ਤਾਂ ਕਹਿੰਦੇ ਵੀਰ ਜੀ ਆਣ ਕੇ ਤਸੱਲੀ ਕਰੋ ਆਪਦੀ, ਠੀਕ ਆ।
ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਅਠਾਈ ਕਿਲੋ ਦੁੱਧ ਪ੍ਰੋਪਰ ਚਵਾ ਕੇ ਦੇਵਾਂਗੇ ਥੱਲੋਂ।
ਅਠਾਈ ਕਿੱਲੋ ਜੀ, ਠੀਕ ਆ ਜੀ, ਠੀਕ ਆ।
ਹਾਂਜੀ, ਅਠਾਈ ਕਿਲੋ ਗਾਂ ਦੇ ਥੱਲੋਂ ਦੁੱਧ ਪ੍ਰੋਪਰ ਚਵਾ ਕੇ ਦੇਵਾਂਗੇ। ਕਿਉਂ? ਹਾਂਜੀ
ਤੇ ਗੁਰਸੇਵਕ ਵੀਰ ਜੀ ਆ ਜਾਓ ਮਾੜਾ ਜਿਹਾ ਅੱਗੇ। ਪਹਿਲੇ ਨੰਬਰ ਤੇ ਆਪਣੇ ਕੋਲੇ ਵਹਿੜ ਹੈਗੀ ਹੈ ਜੀ, ਤੇ ਕਰੀਏ ਇਨਫੋਰਮੇਸ਼ਨ ਵੀਰ ਜੀ ਸਾਂਝੀ ਵੀ ਇਹ ਵਹਿੜ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਹਾਂਜੀ ਵੀਰ ਜੀ। ਇਹ ਵੀਰ ਜੀ ਘਰ ਵਾਲਿਆਂ ਕੋਲ ਲਿਆਂਦੀ, ਰਾਤੀ ਲਿਆਏ ਵੈੜ।
ਹਾਂਜੀ,
ਉਹ ਆਂਦੇ ਆ ਵੀ ਸੂਈ ਨੂੰ ਸੱਤ ਤੋਂ ਅੱਠ ਦਿਨ ਹੋ ਗਏ ਆ, ਆਪਾਂ ਦਸ ਕੁ ਦਿਨ ਮੰਨ ਕੇ ਚੱਲਦੇ ਆ।
ਅੱਛਾ ਜੀ,
ਠੀਕ ਹੈ ਜੀ।
ਠੀਕ ਹੈ ਜੀ।
ਮਗਰ ਇਹਦੇ ਵੱਛਾ ਵਾ, ਮੂੰਹੋਂ ਦੋਂਦੀ ਆ ਇਹ।
ਹਾਂਜੀ, ਠੀਕ ਹੈ ਜੀ,
ਠੀਕ ਹੈ ਜੀ, ਮੂੰਹੋਂ ਦੋਂਦੀ ਆ। ਦੁੱਧ ਇਹਦੇ ਥੱਲੇ ਇਸ ਟਾਈਮ ਉਹਨਾਂ ਨੇ ਸੋਲਾਂ ਸਤਾਰਾਂ ਕਿੱਲੋ ਮੈਨੂੰ ਆਂਦੇ ਚਵਾਇਆ ਦੁੱਧ, ਮੈਂ ਚੋ ਕੇ ਲਿਆਇਆ ਰਾਤੀ ਉਹਨਾਂ ਦੇ ਘਰੋਂ ਬੈੜ।
ਠੀਕ ਹੈ ਜੀ, ਠੀਕ ਹੈ ਜੀ,
ਤੇ ਆਪਾਂ ਇਹਦੇ ਦੁੱਧ ਦੀ ਪੰਦਰਾਂ ਕਿੱਲੋ ਦੀ ਗਰੰਟੀ ਦੇਵਾਂਗੇ, ਆਪਣੇ ਘਰੋਂ ਚੋ ਕੇ ਲੈ ਜਾਣ।
ਠੀਕ ਆ। ਮੂੰਹੋਂ ਤੋਂ ਚੌਕੀ ਦੱਸਿਆ ਜੀ,
ਠੀਕ ਹੈ। ਹਾਂਜੀ, ਨਹੀਂ ਚੋਗੀ ਨਹੀਂ, ਛੇ ਦੂਜੀ ਦੋਂਦੀ ਆ, ਦੋਂਦੀ ਆ ਜੇ।
ਮੂੰਹੋਂ ਦੋਂਦੀ ਹੈ, ਦੋਂਦੀ ਹੈ ਮੂੰਹ ਅੱਜ। ਪਹਿਲਾ ਸੂਆ ਭਲੂਣੀ ਸੂਈ ਹੈ ਨਾ, ਤੇ ਸੱਤ ਦਿਨ ਦਾ ਸਮਾਂ ਹੋ ਗਿਆ ਕਿਸਾਨ ਵੀਰੋ ਸੂਈ ਨੂੰ।
ਹਾਂ, ਪਰੋਣੀ ਸੂਈ ਆ ਪਹਿਲਾਂ ਫੋਨ।
ਤੇ ਨੀਚੇ ਜਿਹੜਾ ਸੱਤ ਤੋਂ ਦਸ ਕੁ ਦਿਨ ਦਾ ਵੀਰ ਗੁਰਸੇਵਕ ਕਹਿੰਦਾ ਵੀ ਸਮਾਂ ਹੋ ਗਿਆ। ਤੇ ਮੇਲ ਕਾਫ ਆ ਦੋਸਤੋ, ਨੀਚੇ ਜਿਹੜਾ ਬੱਚਾ ਹੈਗਾ ਤੁਸੀਂ ਜ਼ਰੂਰ ਦੇਖ ਲਵੋ। ਠੀਕ ਹੈ ਜੀ। ਤੇ ਵੈੜ ਪ੍ਰੋਪਰ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਸਾਰੇ ਬੰਨਿਓ। ਆਹ ਵੈੜ ਵੈੜ ਜਿਹੜੀ ਫੇਸ ਦੀ ਕੁਆਲਿਟੀ ਹੈ, ਇਹ ਆਪਾਂ ਮਾੜਾ ਜਿਹਾ ਵੇਖੋ, ਆਹ ਦਿਖਾਉਣੇ ਤੁਹਾਨੂੰ। ਆਹ ਦੇਖੋ ਜੀ,
ਦੇਖੋ ਵੀਰ ਜੀ,
ਆਹ ਦੇਖੋ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਹਾਂ,
ਐ ਸੀਸ ਲੱਗ ਵਹਿੜ ਆ ਬਾਬਾ ਜੀ। ਜੋ ਥੋੜੀ ਕੁ ਲਿੱਸੀ ਆ, ਚਾਰ ਵਾਲੇ ਘਰੋਂ ਆਈ ਵਹਿੜ ਆ, ਤੇ ਥੋੜੀ ਉਹਦਾ ਕਰਕੇ ਲਿੱਸੀ ਆ, ਤੇ ਬਾਕੀ ਹਰਿਆ ਹਰਿਆ ਦਾ।
ਤੇ ਠੀਕ ਹੈ ਜੀ, ਠੀਕ ਹੈ ਜੀ। ਵੈੜ ਚੰਗੀ ਹੈ ਦੋਸਤੋ, ਹਵਾਨੇ ਤੋਂ ਜੱਜਮੈਂਟ ਜਿਹੜੀ ਹੈਗੀ ਆ ਨਾਰਮਲੀ ਵੀਰਾਂ ਨੂੰ ਸਮਝ ਲੱਗ ਜਾਣੀ ਆ। ਤਕਰੀਬਨ ਮਗਰਲੇ ਤੇ ਅਗਲੇ ਥਣਾਂ ਦਾ ਗੈਪ ਅੰਤਰ ਜਿਹੜਾ ਸਪੇਸ ਹੈਗੀ ਆ ਉਹ ਵੀ ਬਹੁਤ ਸੋਹਣੀ ਆ। ਤੇ ਹਵਾਨੇ ਦੀ ਅੱਡਰ ਦੀ ਕੁਆਲਿਟੀ ਜਿੰਨੀ ਕੁ ਹੈਗੀ ਹੁਣ ਮੌਕੇ ਤੇ ਬਣਾ ਤਣਾ, ਬਿਲਕੁਲ ਦੋ ਵਜੇ ਦਾ ਸਮਾਂ ਹੈ। ਤੇ ਬਾਬਾ ਜੀ ਸਵੇਰੇ ਕਿੰਨੇ ਕੁ ਵਜੇ ਚੋਲੀ ਸੀ ਇਹ?
ਇਹ ਸਵੇਰੇ ਵੀਰ ਜੀ ਆਪਾਂ ਛੇ ਕੁ ਵਜੇ, ਸਾਢੇ ਛੇ ਪਸ਼ੂ ਚੋ ਲਈਦੀ ਆ, ਸੱਤ ਕੁ ਵਜੇ ਵਿੱਚ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਖੋਲੀਏ ਕਰੀਏ ਇਹਨੂੰ, ਵਿਖਾਈਏ ਇਹਨੂੰ ਲੰਮਾ ਤੋਰ ਕੇ।
ਹਾਂਜੀ ਹਾਂਜੀ ਹਾਂਜੀ
ਤੇ ਤਕਰੀਬਨ ਜਿਹੜਾ ਸਮਾਂ ਦੋਸਤੋ ਇੱਕ ਹਫ਼ਤੇ ਤੋਂ ਦਸ ਦਿਨ ਦਾ ਸਮਾਂ ਮੰਨ ਲਿਓ। ਤੇ ਮਿਲਕ ਜਿਹੜਾ ਹੈਗਾ ਉਹ ਰੈਡੀ ਆ, ਪੰਦਰਾਂ ਕਿਲੋ ਬਿਲਕੁਲ ਹੈਗਾ ਨਾ ਰੈਡੀ ਜੀ?
ਹਾਂਜੀ ਹਾਂਜੀ ਪੰਦਰਾਂ ਕਿਲੋ ਆਪਾਂ ਚਵਾ ਕੇ ਦੇਵਾਂਗੇ ਵੀਰ ਜੀ, ਭਾਵੇਂ ਵੀਰ ਕੋਈ ਫੋਨ ਤੇ ਲੈ ਜੇ ਤੇ ਭਾਵੇਂ ਇਦਾਂ ਲੈ ਜੇ ਵੀਰ ਜੀ।
ਪੰਦਰਾਂ ਕਿਲੋ। ਹਾਂਜੀ ਜੀ ਜੀ। ਵੀਰ ਗੁਰਸੇਵਕ ਕਹਿੰਦਾ ਵੀ ਜੇਕਰ ਦੋਸਤੋ ਤੁਸੀਂ ਫੋਨ ਤੇ ਵੀ ਆਨਲਾਈਨ ਸੌਦਾ ਕਰਦੇ ਹੋ ਤੇ ਪੰਦਰਾਂ ਕਿਲੋ ਜੇਕਰ ਤੁਹਾਨੂੰ ਕਿਹਾ ਤੇ ਬਿਲਕੁਲ ਪੰਦਰਾਂ ਕਿਲੋ ਹੋਵੇਗਾ ਦੁੱਧ, ਚਾਹੇ ਆਨਲਾਈਨ ਮੰਗਾ ਲਓ ਤੇ ਚਾਹੇ ਤੁਸੀਂ ਆਪਦੀ ਤਸੱਲੀ ਕਰਕੇ ਇਸ ਘਰੋਂ ਬੇਸ਼ੱਕ ਘਰੇ ਵਿਜ਼ਿਟ ਕਰਕੇ ਤਸੱਲੀ ਕਰਕੇ ਜ਼ਰੂਰ ਲੈ ਜਿਓ। ਆਹ ਵੇਖੋ ਜੀ, ਚਾਲ ਚੂਲ ਬਹੁਤ ਵਧੀਆ, ਹਵਾਨਾ ਬਿਲਕੁਲ ਪੱਧਰ ਆ ਦੋਸਤੋ। ਬੈਕ ਸਾਈਡ ਤੋਂ ਜੇਕਰ ਦੇਖੀਏ ਤਾਂ ਬਿਲਕੁਲ ਸਪੇਸ ਤੇ ਥਣਾਂ ਦੀ ਬਰਾਬਰਤਾ ਪੂਰੀ ਹੈਗੀ ਆ। ਤੇ ਹਵਾਨਾ ਤਕਰੀਬਨ ਦੋਸਤੋ ਵਧੀਆ ਹੈਗਾ, ਚੰਗਾ। ਠੀਕ ਹੈ ਜੀ, ਬਿਲਕੁਲ ਦੁੱਧ ਵਾਲਾ ਲੇਵਾ ਦੋਸਤੋ, ਕੋਈ ਲਮਕਾ ਲਮਕਣਾ ਕਹਿ ਲਈਏ ਜਾਂ ਢਿੱਲਾਪਣ ਜਾਂ ਲੇਵਾ ਨਹੀਂ ਹੈਗਾ ਗਾ। ਵਧੀਆ ਚੰਗੇ ਲੇਵੇ ਦੀ ਆ ਵੀ ਮਿਲਕਿੰਗ ਵਾਲੀ ਆ। ਜੇਕਰ ਪੰਦਰਾਂ ਕਿਲੋ ਦੀ ਗੱਲ ਕਹੀਏ ਤੇ ਪੰਦਰਾਂ ਕਿਲੋ ਹੋਵੇਗਾ ਇਸ ਵੈੜ ਦੇ ਥੱਲੇ। ਹਾਂਜੀ, ਤੋਰ ਲਈਏ ਜੀ। ਆਹ ਦੇਖੋ, ਕਰੋ ਚੈੱਕ ਜੀ।
ਚੱਲ ਲੱਗ ਗਿਆ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ। ਗੁਰਸੇਵਕ ਵੀਰੇ, ਮੁੱਲ ਕਿੰਨਾ ਕੁ ਕਰਦੇ ਪਏ ਆ, ਕੀ ਡਿਮਾਂਡ ਹੈ ਵੀਰ?
ਮੁੱਲ ਵੀਰ ਜੀ ਆਪਾਂ ਡਿਮਾਂਡ ਤੇ ਕਰਦੇ ਆ ਪੰਤਾਲੀ ਹਜ਼ਾਰ ਰੁਪਈਆ, ਤੇ ਕੋਈ ਨੀ ਵੀਰ ਹੋਣਾ ਦਾ ਮਾਣ ਤਾਣ ਕਰਾਂਗੇ ਆਪਾਂ, ਆਪਦੀ ਤਸੱਲੀ ਕਰਨ।
ਹਾਂਜੀ, ਠੀਕ ਆ। ਪੰਤਾਲੀ ਦੇ ਵਿੱਚੋਂ ਕਰੋਗੇ ਮਾਨ?
ਹਾਂ, ਪੰਤਾਲੀ ਦੇ ਵਿੱਚ ਮਾਣ ਤਾਣ ਕਰਾਂਗੇ ਤੇ ਆਪਦੀ ਤਸੱਲੀ ਕਰਨ ਆਣ ਕੇ ਬੈਠ ਦੀ।
ਠੀਕ।
ਠੀਕ ਹੈ ਜੀ।
ਬਾਕੀ ਚਵਾ ਚਵੂ ਥਣਾਂ ਦਾ ਤੁਸੀਂ ਦੱਸ ਦਿਓ ਵੀਰਾਂ ਨੂੰ ਖੁੱਲ੍ਹ ਕੇ ਵੀ ਕਈ ਆਨਲਾਈਨ ਸੌਦਾ ਕਰਨ ਤੇ ਕਿਸੇ ਗੱਲੋਂ ਇਹ ਨਾ ਹੋਵੇ ਵੀ ਕਿਸੇ ਥਣ ਦੇ ਵਿੱਚ ਭੂਰ ਛੱਟਾ ਜਾਂ ਕੋਈ ਗੱਲਬਾਤ।
ਬਾਬਾ ਜੀ ਭੂਰ ਛੱਟਾ ਹੋਵੇ, ਥਣ ਘੱਟ ਹੋਵੇ, ਠੀਕ ਹੈ ਜੀ, ਵੈੜ ਵਾਪਸ ਭੇਜ ਦੇਣ, ਮੈਂ ਪੈਸੇ ਉਹਨਾਂ ਦੇ ਖਾਤੇ 'ਚ ਪਾ ਦੂੰ।
ਹਾਂਜੀ ਹਾਂਜੀ ਹਾਂਜੀ,
ਹੋਰ ਦੱਸੋ।
ਠੀਕ ਆ। ਸੋ ਦੋਸਤੋ, ਇੱਕ ਗੱਲ ਜ਼ਰੂਰ ਨੋਟ ਕਰ ਲਿਓ, ਵੀਰ ਗੁਰਸੇਵਕ ਸਿੰਘ ਦਾ ਕੰਮ ਜਿਹੜਾ ਹੈਗਾ ਤਕਰੀਬਨ ਪੰਜ ਸੱਤ ਮਹੀਨਿਆਂ ਤੋਂ ਲਗਾਤਾਰ ਜਿਹੜਾ ਸਟਾਰਟ ਕੀਤਾ ਹੋਇਆ ਹੈ। ਠੀਕ ਹੈ, ਸਹਿਯੋਗ ਤੁਸੀਂ ਦੇਣਾ ਹੈਗਾ ਸਾਰੀ ਸੰਗਤ ਨੇ, ਜਿੰਨੇ ਵੀ ਭਰਾ ਆਪਣੇ ਵੇਖਦੇ ਆ, ਸਬਸਕ੍ਰਾਈਬਰ, ਜਿੰਨੀ ਵੀ ਆਪਣੀ ਆਡੀਅੰਸ ਵੀਰ ਦੇਖਦੇ ਆ, ਇੱਕ ਸਾਥ ਦਿਓ ਚੰਗੇ ਵਪਾਰੀ ਦਾ, ਚੰਗੇ ਵੀਰ ਦਾ ਸਾਥ ਦਿਓ, ਤਾਂ ਜੋ ਤੁਹਾਡੀ ਕਚਹਿਰੀ ਦੇ ਵਿੱਚ ਜਿਹੜੇ ਐਨੀਮਲ ਹੈਗੇ ਆ, ਚੰਗੀ ਤਰ੍ਹਾਂ ਦੇ ਵਧੀਆ ਚੰਗੀ ਕਿਸਮ ਦੇ ਐਨੀਮਲ ਹੈਗੇ ਆ, ਆਪਦੀ ਪਰਖ ਨਾਲ, ਆਪਦੀ ਸੋਚ ਸਮਝ ਨਾਲ ਲਿਆ ਕੇ ਤੁਹਾਡੇ ਘਰੇ ਪੇਸ਼ ਕਰਦੇ ਰਹਿਣ।
ਅਜੇ ਤੇ ਬਾਬਾ ਜੀ ਰਾਜੀ ਹੋ ਗਈ ਨਾ, ਅਜੇ ਤੇ ਐ ਪੂਰੀ ਰਾਜੀ ਹੋ ਗਈ ਤੇ ਵੀਹ ਕਿਲੋ ਦੁੱਧ ਚਵਾਊਗੀ ਇਹ ਵੈੜ, ਮੇਰੀ ਗਾਰੰਟੀ ਨਾਲ ਵੀਹ ਕਿਲੋ ਚਵਾਊਗੀ।
ਤੇ ਜੀ ਜੀ ਬਿਲਕੁਲ, ਹਾਂਜੀ,
ਚਲੋ ਆਪਾਂ ਪੰਦਰਾਂ ਕਿਲੋ ਦੁੱਧ ਇੱਥੋਂ ਤਿਆਰ ਕਰਕੇ ਦਿੰਦੇ ਹਾਂ ਅਗਲੇ ਨੂੰ ਵੀ ਆਪਦਾ ਲੈ ਜੇ, ਜਿੱਦਾਂ ਮਰਜ਼ੀ ਚੋਵੇ, ਦੋ ਟਾਈਮ ਤਿੰਨ ਟਾਈਮ ਚੋਵੇ, ਪੰਜ ਡੰਗ ਚੋਵੇ, ਜਿੱਦਾਂ ਮਰਜ਼ੀ ਚੋਵੇ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ।
ਹਾਂਜੀ,
ਜ਼ਿਆਦਾਤਰ ਫਿਰ ਬਰਸੀਨ ਤੇ ਤੂੜੀ ਵਗੈਰਾ ਹੀ ਚੱਲਦੀ ਹੈ, ਕੋਈ ਜਿਵੇਂ ਆਪਣਾ ਸਾਈਲੇਜ ਵਗੈਰਾ ਦੀ ਵਰਤੋਂ ਨਹੀਂ ਕਰਦੇ?
ਬਰਸੀਨ ਤੇ ਤੂੜੀ ਬਸ। ਨਹੀਂ ਨਹੀਂ ਨਹੀਂ, ਕੋਈ ਵਰਤੋਂ ਨਹੀਂ ਆ, ਇਹ ਜਿੱਥੋਂ ਲਿਆਂਦੀ ਉਹ ਚਾਰ ਹੀ ਪਾਉਂਦੇ ਸੀ ਵੀਰ ਹੋਣੀ।
ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂਜੀ,
ਸੋ ਦੋਸਤੋ, ਇਹ ਸੀ ਕਿ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ। ਸੈਕਿੰਡ ਨੰਬਰ ਤੇ ਵੀਰ ਹੁਣਾਂ ਕੋਲ ਇੱਕ ਵੈੜ ਹੈਗੀ ਆ, ਤਾਜ਼ੀ ਸੂਈ ਆ, ਅੱਜ ਭਲਕ ਦੇ ਦਿਨ ਦੇ ਵਿੱਚ ਹੀ ਸੂਈ, ਪੁੱਛ ਲੈਂਦੇ ਆਪਾਂ। ਬਾਕੀ ਮੈਂ ਇੱਕ ਵਾਰੀ ਤੁਹਾਨੂੰ ਗੱਲ ਕਰਨ ਤੋਂ ਪਹਿਲਾਂ ਇੱਕ ਵਾਰੀ ਸਟਰਕਚਰ ਵੈੜ ਦਾ ਦਿਖਾ ਦਿੰਦਾ। ਠੀਕ ਹੈ ਜੀ। ਸੂਆ ਤਕਰੀਬਨ ਆਲਮੋਸਟ ਜਿਹੜਾ ਤੀਜਾ ਕੁ ਸੂਆ ਹੋਵੇਗੀ ਨੀਅਰ ਅਬਾਊਟ। ਬਾਕੀ ਆਪਾਂ ਵਧੇਰੇ ਗੱਲਬਾਤ ਆ ਵੀਰ ਗੁਰਸੇਵਕ ਨਾਲ ਗੱਲਬਾਤ ਕਰਾਂਗੇ। ਠੀਕ ਹੈ ਜੀ। ਆਹ ਫੇਸ ਦੀ ਕੁਆਲਿਟੀ ਜੇ ਤੇ ਵੈੜ ਪ੍ਰੋਪਰ ਤੁਸੀਂ ਵੇਖੋਗੇ ਤੇ ਮੀਡੀਅਮ ਹਾਈਟ ਦੇ ਵਿੱਚ ਆ, ਤੇ ਹਵਾਨਾ ਜਿਹੜਾ ਦੋਸਤੋ ਤਕਰੀਬਨ ਆਪਾਂ ਕਹਿ ਲਈਏ ਵੀ ਜਿਵੇਂ ਪੱਚੀ ਪੱਚੀ ਕਿਲੋ ਵਾਲੀਆਂ ਗਾਵਾਂ ਨੂੰ ਹਵਾਨਾ ਲੱਗਾ ਹੁੰਦਾ, ਉਹੋ ਜਿਹਾ ਹਵਾਨਾ ਲੱਗਾ। ਬਾਕੀ ਦੁੱਧ ਹੁਣ ਮੌਕੇ ਤੇ ਹਜੇ ਤਾਂ ਬੌਲੇ ਦੇ ਵਿੱਚ ਆ, ਕਿੰਨਾ ਦੁੱਧ ਪਾ ਦੂਗੀ ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਵੀਰ ਜੀ, ਇਹਦੀ ਕੀ ਡਿਟੇਲ ਆ? ਵੈੜ ਜਿਹੜੀ ਦੂਜੇ ਨੰਬਰ ਤੇ ਆਪਾਂ ਦਿਖਾਈ ਹੈ, ਕਿੰਨਵਾਂ ਸੂਆ ਸੂਈ ਹੈ ਜੀ?
ਇਹ ਵੀਰ ਜੀ ਅੱਜ ਹੀ ਲਿਆਂਦੀ ਸੁਬਾਹ, ਇਹ ਤੜਕੇ ਮਾਰਨਿੰਗ ਟਾਈਮ ਆ ਛੇ ਕੁ ਵਜੇ ਸੂਈ, ਪੰਜ ਕੁ ਵਜੇ ਉਹਨਾਂ ਦੇ ਘਰੇ ਸੂਈ ਸੀ।
ਅੱਛਾ ਜੀ ਜੀ, ਅੱਛਾ ਜੀ,
ਤੇ ਆਪਾਂ ਜੇਰ ਪ੍ਰੋਪਰ ਜੇਰ ਪਵਾ ਕੇ ਵੀਡੀਓ ਬਣਾ ਕੇ ਜੇਰ ਦੀ ਫਿਰ ਲੱਦ ਕੇ ਲਏ ਆ।
ਹਾਂਜੀ ਹਾਂਜੀ,
ਤੇ ਇਹਦੇ ਮਗਰ ਆ ਵੱਛੀ, ਆ ਵੱਛੀ ਹੈ ਜੀ ਇਹਦੇ ਮਗਰ।
ਆ ਠੀਕ ਆ, ਠੀਕ ਆ ਜੀ।
ਤੇ ਇਹ ਆ ਵੀ
ਆ ਵੱਛੀ ਆ ਦੋਸਤੋ ਮਗਰ, ਆ ਦੇਖ ਲਓ, ਸੈਕਿੰਡ ਨੰਬਰ ਵਾਲੀ ਵੈੜ ਦੇ ਮਗਰ ਜਿਹੜੀ ਆ ਵੱਛੀ ਆ, ਤੇ ਸੂਆ ਤੀਜਾ ਸੂਈ ਸੀ ਨਾ ਜੀ?
ਹਾਂਜੀ ਹਾਂਜੀ, ਉਹਨਾਂ ਨੇ ਘਰ ਵਾਲਿਆਂ ਨੇ ਆਖਿਆ ਤੀਜਾ ਸੂਆ ਸੂਈ ਆ ਗਾਂ, ਠੀਕ ਹੈ ਨਾ ਜੀ।
ਹਾਂਜੀ ਹਾਂਜੀ,
ਤੇ ਦੁੱਧ ਉਹਨਾਂ ਨੇ ਆਖਿਆ ਵੀ ਅਸੀਂ ਸਤਾਰਾਂ ਅਠਾਰਾਂ ਲੀਟਰ ਚੋਂਦੇ ਰਹੇ ਆ ਇਹਦੇ ਥੱਲੋਂ।
ਜਦੋਂ ਘਰੇ ਸੀ ਦੂਜੇ ਸੂਏ ਚੋਂ ਚਵਾਈ ਕੀਤੀ।
ਹਾਂ ਹਾਂ, ਉਹਨਾਂ ਨੇ ਚੋਂਦੇ ਰਹੇ ਆ। ਆਪਾਂ ਤੇ ਵੇਖੋ ਵੀਰ ਜੀ, ਬਾਕੀ ਲੇਵਾ ਲੱਗਾ ਵਾ, ਉਹਨੇ ਦੱਸ ਦੇਣਾ, ਗਾਂ ਨੇ ਦੱਸ ਦੇਣਾ ਵੀ ਕਿੰਨਾ ਵਾ।
ਹਾਂ ਹਾਂ
ਚਲੋ ਜਿੰਨਾ ਲੇਵਾ ਲੱਗਾ, ਇਹਨੂੰ ਜ਼ਿਆਦਾ ਨਹੀਂ ਤੇ ਪੰਦਰਾਂ ਸੋਲਾਂ ਕਿਲੋ ਤੇ ਚਵਾਉਣਾ ਹੀ ਚਾਹੀਦਾ।
ਬਿਲਕੁਲ ਜੀ।
ਹਾਂਜੀ,
ਸੋ ਦੋਸਤੋ ਬਿਲਕੁਲ ਤਾਜ਼ੀ ਸੂਈ ਆ, ਜੇਰ ਪ੍ਰੋਪਰ ਪੈ ਗਈ ਆ। ਵੀਡੀਓ ਕਿਸੇ ਨੇ ਵੀ ਮੰਗਾਉਣੀ ਹੋਵੇ ਤੁਸੀਂ ਖਾਸ ਤੌਰ ਤੇ WhatsApp ਤੇ ਵੀਰ ਗੁਰਸੇਵਕ ਤੋਂ ਜਿਹੜੀ ਵੀਡੀਓ ਮੰਗਾ ਲਿਓ, ਕਿਉਂਕਿ ਅੱਜ ਮਾਰਨਿੰਗ ਦੀ ਜੇਕਰ ਸੂਈ ਆ ਦੋਸਤੋ, ਮਾਰਨਿੰਗ ਦੀ ਜਦੋਂ ਜੇਰ ਪਈ ਸੀ ਪ੍ਰੋਪਰ ਤੇ ਵੀਰ ਹੁਣੀ ਫਿਰ ਅੱਗੋਂ ਲੈ ਕੇ ਆਏ ਆ ਘਰੋਂ, ਤੇ ਸੀਲ ਸਲੱਗ ਵੀਰਾਂ ਦਾ ਪੂਰੀ ਹੈਗੀ ਆ।
ਐ ਸੀਲ ਠੰਡੀ ਗਾਂ ਹੈ। ਜਾਵੇ ਥੋੜੀਆਂ ਕੁ ਲਿੱਸੀਆਂ ਨਾ, ਪੱਠੇ ਪੁੱਠਿਆਂ ਤੋਂ ਥੋੜੀਆਂ ਲਿੱਸੀਆਂ ਗਾਵਾਂ।
ਹਾਂਜੀ ਹਾਂਜੀ ਠੀਕ ਹੈ ਜੀ। ਵੀਰ ਜੀ ਇਹ ਵੀ ਮਾੜਾ ਖੁੱਲ੍ਹ ਕੇ ਵਿਖਾਈਏ ਇਹਨੂੰ।
ਲਓ ਲਓ,
ਹਵਾਨਾ ਜਿਹੜਾ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਤੇ ਸ਼ੇਪ ਹਵਾਨੇ ਦੀ ਜਿਹੜੀ ਹੈਗੀ ਆ ਬਹੁਤ ਵਧੀਆ ਸ਼ੇਪ ਦੇ ਵਿੱਚ ਆ, ਤੇ ਥਣ ਥੁਣ ਵੀ ਜਿਹੜਾ ਬਹੁਤ ਵਧੀਆ ਚੰਗੀ ਸਪੇਸ ਤੇ ਆ। ਕੋਈ ਇਦਾਂ ਦਾ ਨਹੀਂ ਹੈਗਾ ਗਾ ਵੀ ਜੇ ਮਗਰਲੇ ਥਣ ਕੋਈ ਜੋੜਦਾ ਐਨੀਮਲ ਤੇ ਅਗਲੇ ਬਿਲਕੁਲ ਵਿਰਲ ਦੇ ਵਿੱਚ ਹੋਣਗੇ। ਚਾਰੇ ਥਣ ਚਾਰੇ ਥਣ ਪੂਰੇ ਗੈਪ ਅੰਤਰ ਦੇ ਵਿੱਚ ਆ। ਕਰੋ ਚੈੱਕ ਜੀ, ਠੀਕ ਆ। ਮਗਰ ਵਿੱਚ ਜਿਹੜਾ ਹੈਗਾ ਦੋਸਤੋ ਬੱਚਾ ਹੈਗਾ ਨੀਚੇ ਵੱਛੀ ਆ, ਠੀਕ ਹੈ ਜੀ। ਜ਼ਰੂਰ ਨੋਟ ਕਰ ਲਿਓ। ਚਾਹਵਾਨ ਵੀਰ ਬਹੁਤੇ ਵੀਰਾਂ ਦੇ ਜਿਹੜੇ ਦੋਸਤੋ ਵੀਰ ਉਹਨਾਂ ਨੂੰ ਵੀ ਅੱਗੇ ਫੋਨ ਆਉਂਦੇ ਆ, ਵਪਾਰੀ ਵੀਰਾਂ ਨੂੰ ਫੋਨ ਆਉਂਦੇ ਆ ਵੀ ਚੰਗੀ ਵਹਿੜ ਜਿਹੜੀ ਆ ਪੇਸ਼ ਕਰੋ, ਤੇ ਚੰਗੀ ਵਹਿੜ ਆ। ਤਕਰੀਬਨ ਘਰ ਵਾਲਿਆਂ ਵੱਲੋਂ ਕਿਹਾ ਗਿਆ ਵੀ ਤਕਰੀਬਨ ਪੰਦਰਾਂ ਸੋਲਾਂ ਸੋਲਾਂ ਲੀਟਰ ਦੀ ਜਿਹੜੀ ਆ ਦੂਜੇ ਸੂਬੇ ਦੇ ਵਿੱਚ ਸੈਕੰਡ ਲੈਕਟੇਸ਼ਨ ਦੇ ਵਿੱਚ ਜਿਹੜੀ ਆ ਚੁਆਈ ਕਰਵਾਈ ਆ। ਤੁਸੀਂ ਇਸ ਸੂਬੇ ਦੇ ਵਿੱਚ ਵੀ ਤਕਰੀਬਨ ਇੰਨੀ ਚੁਆਈ ਮੰਨ ਕੇ ਲੈ ਕੇ ਜਾ ਸਕਦੇ ਹੋ।
ਆਹ ਦੰਦ ਦੁੰਦ ਵੀ ਐ ਹੈਗੇ ਪ੍ਰੋਪਰ।
ਹੈ ਜੀ, ਹਾਂਜੀ ਹਾਂਜੀ।
ਆਹ ਦੰਦ ਦੁੰਦ ਵੀ ਐ ਪ੍ਰੋਪਰ ਇੱਕ ਦੰਦ
ਦੰਦ ਦੁੰਦ ਵੇਖੋ ਜੀ, ਠੀਕ ਹੈ,
ਐ ਮਿੱਠੀ ਵਹਿੜ ਆ।
ਠੀਕ ਆ, ਜਵਾਨ ਆ ਤੇ ਤਕਰੀਬਨ ਲੈ ਜਾਓ ਜੀ। ਹਾਂਜੀ ਵੀਰ ਜੀ ਬੰਨ ਗਏ। ਬਾਕੀ ਐਨੀਮਲ ਕੋਈ ਵੀ ਲੈਣਾ ਆਨਲਾਈਨ ਸੌਦਾ ਵੀ ਕਰ ਸਕਦੇ ਹੋ, ਆਪਸ਼ਨਾਂ ਕਈ ਤਰ੍ਹਾਂ ਹੁੰਦੀਆਂ ਦੋਸਤੋ। ਤੁਸੀਂ ਘਰ ਵਿਜ਼ਿਟ ਕਰਕੇ ਜਿਹੜੀ ਤਸੱਲੀ ਕਰ ਲੈਂਦੇ ਹੋ ਆਪਣੇ ਹੱਥੀਂ, ਉਹ ਸਭ ਤੋਂ ਵੱਡਾ ਜਿਹੜਾ ਦੋਸਤੋ ਪ੍ਰਮਾਣ ਹੁੰਦਾ ਵੀ ਆਪਾਂ ਚੀਜ਼ ਦੀ ਤਸੱਲੀ ਕਰਕੇ ਆਪ ਖਰੀਦਿਆ ਹੈਗਾ। ਆਨਲਾਈਨ ਵੀ ਮੰਗਾਉਂਦੇ ਹੋ ਤੇ ਵਪਾਰੀ ਵੀਰ ਆ ਉਹਨਾਂ ਦੇ ਭਰੋਸੇ ਤੇ ਉਹਨਾਂ ਦੀ ਜ਼ਿੰਮੇਵਾਰੀ ਤੇ ਤੁਸੀਂ ਚੀਜ਼ ਜਿਹੜੀ ਹੈਗੀ ਆ ਘਰੋਂ ਲੈ ਕੇ ਵੀ ਜਾ ਸਕਦੇ ਹੋ। ਤੇ ਵੀਰ ਗੁਰਸੇਵਕ ਕਿੰਨਾ ਕੁ ਮੁੱਲ ਵੀਰ ਕੀਤਾ ਇਹਦਾ?
ਮੁੱਲ ਇਹਦਾ ਬਾਬਾ ਜਾਇਜ਼ ਹੀ ਆ, ਅਠੱਤੀ ਹਜ਼ਾਰ ਰੁਪਈਆ, ਮਾਨਦਾਨ ਕਰਾਂਗੇ।
ਅਠੱਤੀ ਹਜ਼ਾਰ।
ਹਾਂਜੀ
ਠੀਕ ਆ ਜੀ, ਅਠੱਤੀ ਹਜ਼ਾਰ ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਏਗਾ ਤੁਹਾਡਾ, ਠੀਕ ਹੈ।
ਹਾਂਜੀ
ਅਠੱਤੀ ਹਜ਼ਾਰ ਬਿਲਕੁਲ ਜਾਇਜ਼ ਰੇਟ ਆ, ਠੀਕ ਹੈ। ਭਾਅ ਪੜਤਾ ਜੋ ਹੁੰਦਾ ਵਿੱਚੋਂ ਵਪਾਰੀ ਵੀਰ ਨੂੰ ਅੱਗੋਂ ਲਿਆ ਲੈ ਦੇ ਕੀਤਾ ਹੁੰਦਾ, ਉਹਦੇ ਵਿੱਚੋਂ ਕੁਛ ਨਾ ਕੁਛ ਆਪ ਵੀ ਲੱਭਣਾ ਹੁੰਦਾ, ਪਰ ਬਿਲਕੁਲ ਜਿਹੜਾ ਅਠੱਤੀ ਹਜ਼ਾਰ ਡਿਮਾਂਡ ਆ, ਉਹਦੇ ਚੋਂ ਜਿੰਨੀ ਕੁ ਗੁੰਜਾਇਸ਼ ਵੀ ਹੋਈ ਉਹ ਮੌਕੇ 'ਤੇ ਹੋਵੇਗਾ ਜੇਕਰ ਤੁਸੀਂ ਘਰੇ ਵਿਜ਼ਿਟ ਕਰਦੇ ਹੋ, ਠੀਕ ਹੈ ਜੀ। ਮਗਰ ਵੱਛੀ ਆ। ਇਸ ਤੋਂ ਬਾਅਦ ਵੀਰ ਇੱਕ ਆਪਣੇ ਕੋਲੇ ਵੀ ਵੈੜ ਆਪਾਂ ਪਹਿਲੀ ਵੀਡੀਓ 'ਚ ਪਾਈ ਸੀਗੀ, ਤੇ ਕੋਈ ਇਹਦੀ ਸਾਈ ਹੋਈ ਸੀ ਜਾਂ ਕੋਈ ਗੱਲਬਾਤ ਦੂਰੋਂ ਤੁਸੀਂ ਦੱਸਿਆ ਵੀ ਆਉਂਦੇ ਬੰਦੇ?
ਹਾਂਜੀ। ਨਹੀਂ ਸਾਈ ਵੀਰ ਜੀ ਫੋਨ ਆਉਂਦੇ ਮੋਗੇ ਏਰੀਏ 'ਚ ਵੀ ਆਉਂਦੇ, ਕਾਫੀ ਫੋਨ ਆਉਂਦੇ ਸੀ।
ਹਾਂਜੀ।
ਤੇ ਮੈਂ ਉਹਨਾਂ ਨੂੰ ਆਖਿਆ ਵੀਰ ਜੀ ਆਣ ਕੇ ਚੋ ਕੇ ਤਸੱਲੀ ਕਰ ਲਓ।
ਬਿਲਕੁਲ ਜੀ।
ਤੇ ਕੋਈ ਕਹਿੰਦੇ ਗੂਗਲ ਪੇ ਕਰ ਦਿੰਦੇ ਆ, ਇੱਦਾਂ ਕਰ ਦਿੰਦੇ, ਜਾਂ ਕੋਈ ਛੱਡ ਜਾਓ ਆਣ ਕੇ।
ਹਾਂਜੀ।
ਮੈਂ ਵੀਰ ਜੀ ਤੁਸੀਂ ਪੈਸੇ ਪਾ ਦਿਓ, ਅਸੀਂ ਇੱਥੋਂ ਗੱਡੀ ਭੇਜ ਦਿੰਦੇ ਹਾਂ, ਜੇ ਚੰਗੀ ਲੱਗੂ ਰੱਖ ਲਿਓ, ਜੇ ਨਾ ਚੰਗੀ ਲੱਗੂ ਤੁਸੀਂ ਆਪਦੇ ਪੈਸੇ ਲੈ ਲਿਓ, ਗੱਡੀ ਭੇਜ ਦਿਓ ਵਾਪਸ, ਹੋਰ ਕੀ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ।
ਹਾਂਜੀ, ਦੁੱਧ ਇਹਦੇ ਥੱਲੇ ਪ੍ਰੋਪਰ ਆਪਾਂ ਅਠਾਈ ਕਿੱਲੋ ਚਵਾ ਕੇ ਦੇਵਾਂਗੇ।
ਅਠਾਈ ਕਿੱਲੋ ਦਾ।
ਹਾਂਜੀ, ਪ੍ਰੋਪਰ ਦੁੱਧ।
ਠੀਕ ਆ।
ਹਾਂਜੀ।
ਅਠਾਈ ਕਿੱਲੋ ਜਿਹੜਾ ਦੋਸਤੋ ਨਾ ਵੀਡੀਓ ਦੇ ਵਿੱਚ ਪਹਿਲਾਂ ਵੀ ਆਪਾਂ ਪਾਈ ਸੀਗੀ ਇਹ ਵੈੜ, ਤੇ ਪ੍ਰੋਪਰ ਰੇਟ ਵੀ ਵੀਰ ਉਹਨਾਂ ਨੇ ਦੱਸਿਆ ਤੇ ਰੇਟ ਵੀ ਸੇਮ ਕੰਡੀਸ਼ਨ 'ਚ ਉਹ ਰਹੇਗਾ।
ਹਾਂਜੀ। ਹਾਂਜੀ।
ਤੁਸੀਂ ਉਸ ਦੇ ਲਈ ਜਿਹੜਾ ਸੰਪਰਕ ਆ ਵੀਰ ਦੇ ਨੰਬਰਾਂ ਤੇ ਜ਼ਰੂਰ ਕਰ ਲਿਓ। ਅਠਾਈ ਕਿੱਲੋ ਜਿਹੜਾ ਚਵਾ ਕੇ ਦੇਣ ਦੀ ਜ਼ਿੰਮੇਵਾਰੀ ਵੀਰ ਗੁਰਸੇਵਕ ਸਿੰਘ ਦੀ ਆ। ਤੇ ਵੈੜ ਸਿੰਘ ਪ੍ਰੋਪਰ ਤੁਸੀਂ ਵੇਖੋਗੇ ਸਿੰਘ ਹੈਗੇ ਤੇ ਕੱਦ ਵੱਡੇ ਕੱਦ ਕਾਠ ਦੇ ਵਿੱਚ ਆ, ਜਿੱਦਾਂ ਫਾਰਮ ਦੇ ਵਿੱਚ ਵਹਿੜਾਂ ਹੁੰਦੀਆਂ ਐਚ ਐਫ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਹੈ ਜੀ। ਤੇ ਹਵਾਨੇ ਦੀ ਬਣਤਰ ਜਿਹੜੀ ਹੈਗੀ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਵੀ ਪਸ਼ੂ ਜਿਹੜਾ ਐਨੀਮਲ ਹੈਗਾ, ਤਕਰੀਬਨ ਜਿਹੜੇ ਫਾਰਮ ਵਾਲੇ ਵੀਰ ਨੇ ਗਾਵਾਂ ਰੱਖੀਆਂ ਨੇ ਜਿਹੜੇ ਵੀਰਾਂ ਨੇ, ਉਹਨਾਂ ਨੂੰ ਨਾਰਮਲੀ ਪਤਾ ਲੱਗ ਜਾਣਾ ਵੀ ਜੇ ਇਹੋ ਜਿਹਾ ਅਡਰ ਲੱਗਾ ਹੈਗਾ ਤੇ ਨਾਰਮਲੀ ਅਠਾਈ ਲੀਟਰ ਦੀ ਕਪੈਸਿਟੀ ਵੀ ਹੋਵੇਗੀ ਮੌਕੇ ਤੇ, ਹੈ ਨਾ। ਬਾਕੀ ਅਠਾਈ ਲੀਟਰ ਇਕੱਲਾ ਗੱਲਾਂ ਵਾਲਾ ਨਹੀਂਗਾ, ਤੁਸੀਂ ਘਰੇ ਚੌਦਾਂ ਕਿੱਲੋ ਇੱਕ ਟਾਈਮ ਦੀ ਚੁਆਈ ਕਰੋ, ਸ਼ਾਮ ਨੂੰ ਸੁਬਾਹ ਆ ਕੇ ਦੋ ਟਾਈਮ ਦੀ ਚੁਆਈ ਕਰਕੇ ਜਿਹੜਾ ਸ਼ੋਰ ਕਰ ਲਓ, ਉਸ ਤੋਂ ਬਾਅਦ ਸੌਦਾ ਕਰ ਲਿਓ, ਠੀਕ ਹੈ ਜੀ। ਤੇ ਸੰਪਰਕ ਨੰਬਰ ਆਪਾਂ ਵੀਰ ਗੁਰਸੇਵਕ ਦੇ ਲੈ ਲੈਂਦੇ ਆ। ਬਾਕੀ ਵੀਰ ਜੀ ਚਵਾ ਚਬੂ ਤਾਂ ਬਿਲਕੁਲ ਇੱਕ ਨੰਬਰ ਹੀ ਹੈ ਵੈੜ ਨੂੰ ਲੱਗਾ।
ਵੀਰ ਜੀ ਮੈਂ ਨਾ ਤਸੱਲੀਆਂ ਕਰਨ, ਜੇ ਨਹੀਂ ਜੇ ਕਿ ਵੀਰ ਨੇ ਫੋਨ 'ਤੇ ਖੜਨੀ ਆ, ਆਪਦੀ ਚੋ ਕੇ ਤਸੱਲੀ ਕਰੇ ਘਰੇ।
ਹਾਂਜੀ। ਹਾਂਜੀ। ਹਾਂਜੀ।
ਜੇ ਨਹੀਂ ਹੁੰਦੀ ਵੀ ਵਹਿੜ ਵੀ ਨਹੀਂ ਚੰਗੀ ਲੱਗਦੀ, ਚੋਣ 'ਚ ਭੂਰ ਛੱਟਾ ਥਾਂ 'ਚ ਕੋਈ ਵੀ ਆ, ਤੇ ਵਹਿੜ ਵਾਪਸ ਕਰਦੇ ਵੀਰ ਜੀ।
ਹਾਂਜੀ। ਬਿਲਕੁਲ ਬਿਲਕੁਲ ਜੀ।
ਆਪਣੇ ਜੋ ਕੰਮ ਨਹੀਂ ਹੈਗਾ। ਜੇ ਕਿ ਵੀਰ ਨੇ ਆਪਾਂ ਨੂੰ ਫੋਨ 'ਤੇ ਪਾਇਆ ਵੀ ਹੋਊਗਾ ਨਾ ਵੀ ਵੀ ਰੇਟ ਸਾਈ ਵਗੈਰਾ ਪਾਈ ਆ ਵੀ ਨਹੀਂ ਪੈਸੇ ਨਹੀਂ ਬਣਦੇ, ਕੋਈ ਨਹੀਂ ਪਸੰਦ ਨਹੀਂ ਆ, ਉਹ ਵੀਰ ਦੀ ਆਪਾਂ ਸਾਈ ਮੋੜ ਵੀ ਹੱਕਦਾਰ ਹੈਗੇ ਆ, ਆਪਾਂ ਇਹੋ ਜਿਹੇ ਬੰਦੇ ਹੈਗੇ।
ਬਿਲਕੁਲ। ਬਿਲਕੁਲ ਬਿਲਕੁਲ
ਹਾਂਜੀ ਵੀਰ ਜੀ, ਹੱਕ ਦੇ ਲੈਣੇ ਆਪਾਂ ਆਪਦੇ, ਭਾਵੇਂ ਮੰਗ ਕੇ ਲੈ ਲਈਏ ਅਗਲੇ ਕੋਲ ਵੀ ਇੰਨੇ ਲੈਣੇ ਆ, ਇੰਨੇ ਦੇ ਵਾਧੇ ਨਾ ਦੇਣੀ ਆਪਾਂ।
ਜੀ ਜੀ। ਬਿਲਕੁਲ ਜੀ।
ਹਾਂਜੀ ਵੀਰ ਜੀ।
ਤੇ ਵੀਰ ਗੁਰਸੇਵਕ ਇੱਕ ਨੰਬਰ ਜ਼ਰੂਰ ਦੱਸ ਦਿਓ ਸੰਪਰਕ।
ਸਤਾਨਵੇਂ ਅੱਠ ਤੇਰਾਂ ਪਚਵੰਜਾ ਅੱਠ ਪਝੱਤਰ।
ਹਾਂਜੀ। ਠੀਕ ਹੈ ਜੀ। ਸੋ ਦੋਸਤੋ ਇਹ ਸਨ ਵੀਰ ਗੁਰਸੇਵਕ। ਏਰੀਆ ਜਿੱਥੇ ਤੁਸੀਂ ਵਿਜ਼ਿਟ ਕਰਨੀ ਹੈਗੀ ਆ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਜੀ। ਫਤਿਹਾਬਾਦ ਜੇਕਰ ਤੁਸੀਂ ਆ ਜਾਂਦੇ ਹੋ ਤਾਂ ਬਿਲਕੁਲ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਅੱਗੇ ਗੋਇੰਦਵਾਲ ਸਾਹਿਬ ਆ। ਤੇ ਬਿਲਕੁਲ ਜਿਹੜਾ ਬਾਈਪਾਸ ਦੋਸਤੋ ਜਲੰਧਰ ਕਪੂਰਥਲਾ ਬਾਈਪਾਸ ਆ, ਬਿਲਕੁਲ ਉੱਪਰ ਜਿਹੜਾ ਵੀਰ ਹੋਣਾ ਦਾ ਜਿਹੜਾ ਨਿਵਾਸ ਹੈਗਾ, ਘਰ ਹੈਗਾ। ਤੇ ਐਨੀਮਲ ਜਿਹੜਾ ਹੈਗਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਵਹਿੜਾਂ ਖਾਸ ਤੌਰ ਤੇ ਇਸ ਘਰ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਵੀ ਐਨੀਮਲ ਜਿਹੜੇ ਹੈਗੇ ਦੋਸਤੋ ਵੇਖਣ ਦੇ ਵਿੱਚ ਮਿਲਦੇ ਰਹਿਣਗੇ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।